ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਵੱਲੋਂ ਇੱਕ ਸਵਾਲ ਪੁੱਛਿਆ ਗਿਆ ਸੀ ਕਿ ਮੋਬਾਈਲ ਫੋਨ ਤੇ ਪਾਠ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਹੁਣ ਕੁਝ ਸੰਗਤ ਆ ਜਿਹੜੀ ਮੋਬਾਈਲ ਤੇ ਪਾਠ ਕਰਦੀ ਆ, ਕੀ ਇਹ ਸਹੀ ਆ ਜਾਂ ਗਲਤ? ਕੀ ਮੋਬਾਈਲ ਤੋਂ ਪਾਠ ਕਰਨ ਨਾਲ ਕੋਈ ਫਲ ਨਹੀਂ ਮਿਲਦਾ? ਇਹੀ ਸਵਾਲ ਦਾ ਜਿਹੜਾ ਦਾਸ ਅੱਜ ਜਵਾਬ ਦੇਵੇਗਾ। ਇੱਥੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਬਾਣੀ ਜਿਹੜੀ ਆ ਕਿਤੇ ਵੀ ਤੇ ਕਿਵੇਂ ਵੀ ਪੜ੍ਹੀ ਜਾਵੇ ਉਹਦਾ ਫਲ ਜ਼ਰੂਰ ਮਿਲਦਾ। ਜੇਕਰ ਕੋਈ ਮੋਬਾਈਲ ਤੇ ਵੀ ਬਾਣੀ ਪੜ੍ਹ ਰਿਹਾ, ਉਹਨੂੰ ਵੀ ਬਾਣੀ ਦਾ ਫਲ ਮਿਲਣਾ ਹੀ ਆ। ਪਰ ਇੱਥੇ ਜਿਹੜੀਆਂ ਆਪਾਂ ਗੱਲਾਂ ਕਰਨੀਆਂ ਨੇ ਉਹ ਬੜੀਆਂ ਮਹੱਤਵਪੂਰਨ ਗੱਲਾਂ ਨੇ, ਕਿਉਂਕਿ ਜਦੋਂ ਆਪਾਂ ਮੋਬਾਈਲ ਤੋਂ ਬਾਣੀ ਪੜ੍ਹਦੇ ਹਾਂ, ਮੋਬਾਈਲ ਤੋਂ ਪਾਠ ਕਰਦੇ ਹਾਂ, ਆਪਾਂ ਕੁਝ ਗਲਤੀਆਂ ਕਰ ਜਾਂਦੇ ਹਾਂ ਜਿਹੜੀਆਂ ਆਪਾਂ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਤਾਂ ਅੱਜ ਆਪਾਂ ਉਹੀ ਗਲਤੀਆਂ ਬਾਰੇ ਜਾਣਾਂਗੇ ਜਿਹੜੀਆਂ ਆਪਾਂ ਮੋਬਾਈਲ ਤੋਂ ਬਾਣੀ ਪੜ੍ਹਨ ਵੇਲੇ ਕਰੀ ਜਾਂਦੇ ਹਾਂ। ਦੇਖੋ ਸੰਗਤ ਜੀ, ਜਦੋਂ ਵੀ ਆਪਾਂ ਬਾਣੀ ਪੜ੍ਹਦੇ ਹਾਂ ਤੇ ਆਪਾਂ ਨੂੰ ਪਤਾ ਕਿ ਸੁਚਮਤਾ ਬੜੀ ਜ਼ਰੂਰੀ ਆ, ਰਹਿਤ ਮਰਿਆਦਾ ਬੜੀ ਜ਼ਰੂਰੀ ਆ। ਇਹ ਮਰਿਆਦਾ ਵੀ ਸਾਨੂੰ ਇਹੀ ਦੱਸਦੀ ਆ ਕਿ ਜਦੋਂ ਆਪਾਂ gutka sahib ਤੋਂ ਬਾਣੀ ਪੜ੍ਹਦੇ ਹਾਂ ਤਾਂ ਉਦੋਂ ਆਪਾਂ ਚੰਗੀ ਤਰ੍ਹਾਂ ਸੁਚਮਤਾ ਦੇ ਨਾਲ ਬਾਣੀ ਪੜ੍ਹਨ ਲਈ ਬੈਠਦੇ ਹਾਂ, ਕਿਉਂਕਿ ਉਦੋਂ ਸਾਨੂੰ ਪਤਾ ਹੁੰਦਾ ਕਿ gutka sahib ਦੇ ਵਿੱਚ ਕੇਵਲ ਤੇ ਕੇਵਲ ਬਾਣੀ ਆ। ਹੁਣ ਮੋਬਾਈਲ ਫੋਨ ਜਿਹੜਾ ਹੈ ਉਹਦੇ ਵਿੱਚ ਉਨੀ ਸ਼ਰਧਾ ਨਹੀਂ ਬਣਦੀ, ਉਨੀ ਇਕਾਗਰਤਾ ਨਹੀਂ ਬਣਦੀ, ਇਹ ਤੁਸੀਂ ਵੀ ਜਾਣਦੇ ਹੋ ਗੱਲਾਂ ਨੂੰ। ਤੇ ਜਦੋਂ ਆਪਾਂ ਰਹਿਤ ਮਰਿਆਦਾ ਵਿੱਚ ਰਹਿ ਕੇ ਸਹਿਜ ਨਾਲ ਬਾਣੀ ਪੜ੍ਹਦੇ ਹਾਂ, ਆਪਣੇ ਸੁਭਾਅ 'ਚ ਵੀ ਫਰਕ ਪੈਂਦਾ, ਕਾਹਲਾਪਣ ਆਪਣਾ ਦੂਰ ਹੋ ਜਾਂਦਾ। ਪਰ ਜਦੋਂ ਆਪਾਂ ਮੋਬਾਈਲ ਫੋਨ ਵਿੱਚ ਬਾਣੀ ਪੜ੍ਹਦੇ ਹਾਂ, ਅਕਸਰ ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਵੀਰ ਆ ਜਿਹੜੇ ਸਿਆਣੇ ਆ ਤੇ ਉਹ ਤਾਂ ਆਪਣਾ ਇੰਟਰਨੈਟ ਬੰਦ ਕਰ ਲੈਂਦੇ ਆ, ਪਰ ਨਹੀਂ ਤਾਂ ਨਹੀਂ ਮੋਬਾਈਲ ਫੋਨ 'ਤੇ ਉਹਨਾਂ ਨੂੰ ਮੈਸੇਜ ਆਉਂਦੇ ਹੀ ਰਹਿੰਦੇ ਆ, ਕਿਉਂਕਿ ਅੱਜ ਕੱਲ੍ਹ ਦੁਨੀਆ ਇੱਕ ਦੂਜੇ ਨਾਲ ਸੋਸ਼ਲ ਮੀਡੀਆ ਦੁਆਰਾ ਜੁੜੀ ਹੋਈ ਆ। ਕੋਈ ਨਾ ਕੋਈ ਮੈਸੇਜ ਆ ਜਾਂਦਾ ਤੇ ਆਪਣਾ ਮਨ ਜਿਹੜਾ ਬਾਣੀ 'ਚ ਲੱਗਿਆ ਹੁੰਦਾ ਉਹ ਮੈਸੇਜ ਵੱਲ ਚਲਿਆ ਜਾਂਦਾ, ਧਿਆਨ ਆਪਣਾ ਟਿਕਦਾ ਨਹੀਂ ਫਿਰ। ਇਸ ਕਰਕੇ ਕਈ ਵਾਰੀ ਕਾਹਲੀ ਦੇ ਵਿੱਚ ਆਪਾਂ ਹੁੰਦਾ ਵੀ ਛੇਤੀ ਛੇਤੀ ਆਪਾਂ ਬਾਣੀ ਪੜ੍ਹੀਏ ਤੇ ਮੈਸੇਜ ਕੀ ਆਇਆ ਦੇਖੀਏ। ਫਿਰ ਇੰਨਾ ਹੀ ਨਹੀਂ, ਕਈ ਵਾਰੀ ਆਪਾਂ ਬਾਣੀ ਪੜ੍ਹੀ ਜਾਂਦੇ ਹਾਂ ਤੇ ਫੋਨ ਆ ਜਾਂਦਾ ਵਾ। ਫੋਨ ਜਦੋਂ ਆਉਂਦਾ ਆਪਾਂ ਵਿੱਚੇ ਹੀ ਚੁੱਕ ਲੈਂਦੇ ਹਾਂ, ਵਿੱਚੇ ਗੱਲਾਂ ਕਰਨ ਲੱਗ ਜਾਂਦੇ ਹਾਂ। ਆਪਾਂ ਨੂੰ ਐਂ ਹੁੰਦਾ ਵੀ ਆਹ ਬੰਦਾ ਮੈਨੂੰ ਫੋਨ ਕਰ ਰਿਹਾ, ਕਿੱਧਰੇ ਇਹਨੂੰ ਕੋਈ ਜ਼ਰੂਰੀ ਕੰਮ ਨਾ ਹੋਵੇ, ਇਸ ਤਰ੍ਹਾਂ ਵੀ ਹੁੰਦਾ। ਇਹ ਬਹੁਤ ਗਲਤ ਪ੍ਰਭਾਵ ਪੈਂਦਾ ਇੱਦਾਂ ਦਾ। ਹੁਣ ਦੇਖੋ ਸੰਗਤ ਜੀ, ਇਹ ਗੱਲ ਦਾ ਤੁਸੀਂ ਖਾਸ ਖਿਆਲ ਰੱਖਣਾ ਜਿਹੜੀ ਮੈਂ ਇੱਥੇ ਕਹਿ ਰਿਹਾ। ਹੁਣ ਹਰ ਵਾਰ ਤਾਂ ਆਪਣੇ ਕੋਲ gutka sahib ਹੁੰਦਾ ਨਹੀਂ, ਪਰ ਆਪਾਂ ਕੋਸ਼ਿਸ਼ ਕਰਨੀ ਆ ਜਦੋਂ ਆਪਾਂ ਘਰ ਵਿੱਚ ਹਾਂ, ਗੁਰਸਿੱਖਾਂ ਦੇ ਘਰਾਂ ਵਿੱਚ gutka sahib ਜ਼ਰੂਰ ਹੁੰਦੇ ਆ ਤੇ ਆਪਾਂ ਨੂੰ ਉਦੋਂ gutka sahib ਤੋਂ ਹੀ ਪਾਠ ਕਰਨਾ ਚਾਹੀਦਾ। ਕਈ ਵਾਰ ਸਾਡੀ ਮਜਬੂਰੀ ਹੁੰਦੀ ਆ, gutka sahib ਨਹੀਂ ਹੁੰਦਾ, ਮੋਬਾਈਲ ਤੋਂ ਬਾਣੀ ਆਪਾਂ ਉਦੋਂ ਪੜ੍ਹ ਸਕਦੇ ਹਾਂ, ਇਹਦੇ ਵਿੱਚ ਕੋਈ ਹਰਜ ਨਹੀਂ। ਇੱਥੇ ਮੈਂ ਕੁਝ ਗੱਲਾਂ ਆਪ ਜੀ ਨਾਲ ਸਾਂਝੀਆਂ ਕਰਨੀਆਂ ਜਿਹੜਾ ਤੁਹਾਨੂੰ ਪਤਾ ਲੱਗ ਜਾਵੇਗਾ ਵੀ ਮੋਬਾਈਲ ਤੋਂ ਜਦੋਂ ਆਪਾਂ ਪਾਠ ਕਰਦੇ ਹਾਂ, ਫੋਨ ਤੋਂ ਪਾਠ ਕਰਦੇ ਹਾਂ, ਕਿੰਨਾਂ ਗੱਲਾਂ ਦਾ ਧਿਆਨ ਰੱਖਣਾ, ਕੀ ਕਰਨਾ ਤੇ ਕੀ ਕਦੇ ਨਹੀਂ ਕਰਨਾ। ਸਭ ਤੋਂ ਪਹਿਲੀ ਗੱਲ, ਜਦੋਂ ਵੀ ਤੁਸੀਂ ਫੋਨ ਤੋਂ ਪਾਠ ਕਰਨਾ, ਚੇਤੇ ਰੱਖਣਾ ਮੋਬਾਈਲ ਫੋਨ ਤੇ ਕੁਝ ਹੋਰ ਨਹੀਂ ਦੇਖਣਾ। ਕੋਈ ਵੀ ਮੈਸੇਜ ਆ ਰਿਹਾ ਉਹਦਾ ਰਿਪਲਾਈ ਨਹੀਂ ਕਰਨਾ, ਉਹਦਾ ਜਵਾਬ ਨਹੀਂ ਦੇਣਾ, ਬਾਅਦ ਵਿੱਚ ਕਰ ਦਿਓ। ਪਹਿਲਾਂ ਜਿਹੜਾ ਤੁਸੀਂ ਪਾਠ ਕਰ ਰਹੇ ਹੋ ਉਹਨੂੰ ਸੰਪੂਰਨ ਕਰੋ, ਕਿਉਂਕਿ ਜਿਹੜਾ ਪਾਠ ਆਪਾਂ ਆਰੰਭ ਕਰ ਲਿਆ ਜਾਂ ਕੋਈ ਵੀ ਸ਼ਬਦ ਆ ਉਹਦੀ ਸਮਾਪਤੀ ਕਰਨੀ ਚਾਹੀਦੀ ਹੈ ਸਾਨੂੰ। ਕਿਉਂਕਿ ਜੇ ਅਸੀਂ ਪਾਠ ਨੂੰ ਸੰਪੂਰਨ ਨਹੀਂ ਕਰਦੇ, ਵਿੱਚੇ ਹੀ ਪਾਠ gurbani ਨੂੰ ਛੱਡ ਕੇ ਇਹਨਾਂ ਮੈਸੇਜਾਂ ਦਾ ਉੱਤਰ ਦੇਣ ਵਿੱਚ ਲੱਗ ਜਾਂਦੇ ਹਾਂ, ਤਾਂ ਇਹ ਤਾਂ ਫਿਰ ਬੇਅਦਬੀ ਹੋਈ ਆ। ਇਹ ਠੀਕ ਢੰਗ ਨਹੀਂ, ਨਾ ਹੀ ਇੱਦਾਂ ਦੀ ਕੋਈ ਮਰਿਆਦਾ ਵਾ। ਹਾਂ, ਮੋਬਾਈਲ ਫੋਨ ਤੋਂ ਆਪਾਂ ਪਾਠ ਕਰਨਾ ਉਦੋਂ ਹੀ ਕਰਨਾ ਜਦੋਂ ਸਾਨੂੰ gutka sahib ਸਾਡੇ ਕੋਲ ਨਹੀਂ ਹੈਗਾ। ਦੂਜੀ ਗੱਲ, ਕੋਸ਼ਿਸ਼ ਕਰੋ ਤੁਸੀਂ ਕਿ ਮੋਬਾਈਲ ਦਾ ਨੈੱਟ ਬੰਦ ਕਰਕੇ ਬਾਣੀ ਪੜ੍ਹੋ, ਕਿਉਂਕਿ ਜਦੋਂ ਤੁਸੀਂ ਇਸ ਤਰ੍ਹਾਂ ਪੜ੍ਹੋਗੇ ਉਦੋਂ ਤੁਹਾਨੂੰ ਮੈਸੇਜ ਵੀ ਘੱਟ ਆਉਣਗੇ, ਤੁਹਾਡਾ ਧਿਆਨ ਵੀ ਘੱਟ ਹੋਰ ਪਾਸੇ ਜਾਵੇਗਾ। ਹੁਣ ਮੋਬਾਈਲ ਫੋਨ ਦੇ ਵਿੱਚ ਕੁਝ ਇਹੋ ਜਿਹੀਆਂ ਐਪਲੀਕੇਸ਼ਨਾਂ ਬੜੀਆਂ ਸੁੰਦਰ ਹਨ, ਜਿਹੜੀਆਂ ਕਿ ਆਫਲਾਈਨ ਐਪਲੀਕੇਸ਼ਨਾਂ ਹਨ, ਜਿਹੜੀਆਂ ਨੈੱਟ 'ਤੇ ਨਹੀਂ ਚੱਲਦੀਆਂ, ਉਹ ਨੈੱਟ ਤੋਂ ਬਿਨਾਂ ਵੀ ਚੱਲਦੀਆਂ ਨੇ। ਤਾਂ ਤੁਸੀਂ ਪਾਠ ਕਰਨ ਸਮੇਂ ਫਿਰ ਇਹਨਾਂ ਐਪਲੀਕੇਸ਼ਨਾਂ ਦੀ ਵਰਤੋਂ ਕਰ ਸਕਦੇ ਹੋ, ਕਿਉਂਕਿ ਇਹਨਾਂ ਵਿੱਚ ਇੰਟਰਨੈਟ ਨੂੰ ਚਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇਸ ਕਰਕੇ ਤੇ ਤੁਹਾਡਾ ਧਿਆਨ ਵੀ ਘੱਟ ਭਟਕਦਾ, ਇਕਾਗਰਤਾ ਵੀ ਵੱਧ ਬਣਦੀ ਆ। ਕੋਸ਼ਿਸ਼ ਕਰਿਓ ਇਹ ਜ਼ਰੂਰ ਇਹਨਾਂ ਦੀ ਵਰਤੋਂ ਕਰਿਓ। ਅੱਗੇ ਤੀਜੀ ਗੱਲ, ਮੋਬਾਈਲ 'ਤੇ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਜਾਂ ਕਦੋਂ ਵੀ ਕੋਈ ਕਾਲ ਆ ਜਾਂਦੀ ਹੈ, ਸਾਨੂੰ ਫੋਨ ਆ ਜਾਂਦਾ ਵਾ, ਕੋਸ਼ਿਸ਼ ਕਰੋ ਵੀ ਉਹਨੂੰ ਬਾਅਦ ਵਿੱਚ ਸੁਣਨਾ ਆਪਾਂ। ਚਲੋ ਕੋਈ ਗੱਲ ਨਹੀਂ, ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਕੋਈ ਵਾਰ-ਵਾਰ ਫੋਨ ਕਰ ਰਿਹਾ, ਵਾਰ-ਵਾਰ ਕਰ ਰਿਹਾ, ਹੋ ਸਕਦਾ ਕਿਸੇ ਮਜਬੂਰੀ ਵਿੱਚ ਆ, ਉਦੋਂ ਗੱਲ ਹੋਰ ਆ। ਕਈ ਵਾਰੀ ਕੋਈ ਇੱਕ ਵਾਰ ਫੋਨ ਕਰਦਾ, ਅਸੀਂ ਜਦ ਹੀ ਉਹਨੂੰ ਪਾਠ ਨੂੰ ਛੱਡ ਕੇ ਉਹ ਸੁਣਨ ਲੱਗ ਜਾਂਦੇ ਹਾਂ। ਇਹ ਗੱਲ ਠੀਕ ਨਹੀਂ ਹੈਗੀ। ਇੱਥੇ ਫਿਰ ਇਹ ਗੱਲ ਸਾਬਤ ਹੋ ਜਾਂਦੀ ਹੈ ਕਿ ਦੁਨਿਆਵੀ ਚੀਜ਼ਾਂ ਸਾਡੇ ਲਈ ਮਹੱਤਤਾ ਰੱਖਦੀਆਂ ਨੇ, ਗੁਰੂ ਦੀ ਬਾਣੀ ਰਹਿਤ ਮਰਿਆਦਾ ਸਾਡੇ ਲਈ ਕੋਈ ਜ਼ਰੂਰੀ ਨਹੀਂ। ਤੇ ਗੁਰੂ ਸਾਹਿਬ ਜੀ ਤਾਂ ਇਹ ਵੀ ਕਹਿੰਦੇ ਨੇ ਕਿ ਰਹਿਤ ਮਰਿਆਦਾ ਬਹੁਤ ਜ਼ਰੂਰੀ ਆ, ਰਹਿਤ ਬਿਨਾਂ ਕੋਈ ਸਿੱਖ ਨਹੀਂ ਹੋ ਸਕਦਾ। ਮੋਬਾਈਲ ਫੋਨ ਦੀ ਵਰਤੋਂ ਤਾਂ ਮੈਂ ਕਹਿ ਰਿਹਾ ਵੀ ਆਪਾਂ ਉਦੋਂ ਹੀ ਕਰਨੀ ਆ ਜਦੋਂ ਆਪਣੇ ਕੋਲ gutka sahib ਨਹੀਂ। ਹੁਣ ਤੁਹਾਡੇ ਕੋਲ gutka sahib ਵੀ ਹੈ ਤੁਹਾਡੇ ਸਾਹਮਣੇ ਤੇ ਮੋਬਾਈਲ ਫੋਨ ਵੀ ਹੈ, ਤੇ ਜੇ ਤੁਸੀਂ ਫਿਰ ਵੀ ਮੋਬਾਈਲ ਫੋਨ ਤੋਂ ਪਾਠ ਕਰ ਰਹੇ ਹੋ ਤਾਂ ਕਹਿਣ ਦਾ ਭਾਵ ਤਾਂ ਇਹੀ ਆ ਕਿ ਫਿਰ ਤੁਹਾਨੂੰ ਇੱਕ ਆਦਤ ਪੈ ਚੁੱਕੀ ਆ ਮੋਬਾਈਲ ਤੋਂ ਪਾਠ ਕਰਨ ਦੀ ਤੇ ਵਿੱਚ ਵਿੱਚ ਮੈਸੇਜਾਂ ਨੂੰ ਦੇਖਣ ਦੀ, ਉਹ ਸਾਰੀਆਂ ਚੀਜ਼ਾਂ ਨੂੰ ਕਰਨ ਦੀ। gutka sahib ਤੋਂ ਜੋ ਪਾਠ ਕਰਨਾ ਉਹਦੀ ਮਰਿਆਦਾ, ਉਹਦਾ ਆਨੰਦ ਹੀ ਵੱਖਰਾ ਹੁੰਦਾ। ਅੱਗੇ ਹੁਣ ਚੌਥੀ ਗੱਲ ਜਿਹੜੀ ਬੜੀ ਜ਼ਰੂਰੀ ਆ, ਕੁਝ ਗੁਰਮੁਖ ਪਿਆਰੇ ਇਹੋ ਜਿਹੇ ਨੇ, ਕੁਝ ਗੁਰਸਿੱਖ ਬੀਬੀਆਂ ਇਹੋ ਜਿਹੀਆਂ ਨੇ ਜਿਹੜੀਆਂ ਮੋਬਾਈਲ ਫੋਨ ਦੀ ਬਹੁਤ ਸਦਵਰਤੋਂ ਕਰਦੀਆਂ ਨੇ। ਕਿਵੇਂ, ਮੈਂ ਤੁਹਾਨੂੰ ਦੱਸਦਾ, ਉਹ nitnem ਦੇ ਪਾਠ ਨੂੰ ਸੁਣ ਲੈਂਦੀਆਂ ਨੇ। ਜਿਵੇਂ ਕਿ ਇੰਟਰਨੈਟ ਦੇ ਉੱਪਰ ਬਹੁਤ ਸਾਰੇ ਗੁਰਸਿੱਖ ਬੜੀ ਮਿੱਠੀ ਸੁਰੀਲੀ ਆਵਾਜ਼ ਵਿੱਚ ਪਾਠ ਕਰਦੇ ਨੇ, ਉਹ ਸੁਣ ਲੈਂਦੇ ਨੇ। ਇਸ ਤਰ੍ਹਾਂ ਤੁਸੀਂ ਵੀ ਇਹ ਪਾਠ ਸੁਣ ਸਕਦੇ ਹੋ, ਪਰ ਮਜਬੂਰੀ ਹੋਵੇ ਤਾਂ ਹੀ ਮੋਬਾਇਲ ਤੇ ਬਾਣੀ ਪੜ੍ਹੋ, ਨਹੀਂ gutka sahib ਦੀ ਵਰਤੋਂ ਕਰੋ। ਇਵੇਂ ਕਈ ਵਾਰ ਕੀ ਹੁੰਦਾ, ਜਦੋਂ ਆਪਾਂ ਪਾਠ ਸੁਣਦੇ ਹਾਂ, ਉਹ ਆਪਾਂ ਨੂੰ ਬਾਣੀ ਕੰਠ ਹੁੰਦੀ ਆ, ਆਪਾਂ ਨਾਲ ਨਾਲ ਦੁਹਰਾਉਂਦੇ ਹਾਂ, ਇਵੇਂ ਵੀ nitnem ਹੋ ਸਕਦਾ। ਹੁਣ ਆਪਾਂ ਕਈ ਵਾਰੀ ਡਿਊਟੀ ਵਾਲੇ ਜਿਹੜੇ ਹਨ ਵੀਰ ਭੈਣਾਂ, ਉਹ ਜਾਂਦੇ ਨੇ ਰਸਤੇ ਵਿੱਚ, ਉਦੋਂ ਬੱਸ ਦੇ ਵਿੱਚ ਬਹੁਤ ਰਸ਼ ਹੁੰਦਾ, ਬੱਸ ਦੇ ਵਿੱਚ ਬਹੁਤ ਲੋਕ ਹੁੰਦੇ ਆ, ਭੀੜ ਵੀ ਹੁੰਦੀ ਆ, ਤਾਂ ਉਦੋਂ ਆਪਾਂ ਪਾਠ ਵੀ ਨਹੀਂ ਕਰ ਸਕਦੇ, ਪਰ ਆਪਾਂ ਉਦੋਂ ਹੈੱਡਫੋਨ ਲਾ ਕੇ ਬਾਣੀ ਜਿਹੜੀ ਆ ਸੁਣ ਸਕਦੇ ਆ। ਕਈ ਲੋਕ ਆ ਇਹਨਾਂ ਗੱਲਾਂ ਪਿੱਛੇ ਲੜੀ ਜਾਂਦੇ ਰਹਿੰਦੇ ਆ ਕਿ ਬਾਣੀ ਫੋਨ ਤੇ ਨਹੀਂ ਪੜ੍ਹਨੀ ਚਾਹੀਦੀ, ਇਹ ਪਾਪ ਆ, ਫੋਨ ਤੇ ਪੜ੍ਹਨ ਨਾਲ ਬਾਣੀ ਦਾ ਫਲ ਨਹੀਂ ਮਿਲਦਾ, ਪਤਾ ਨਹੀਂ ਕੀ ਕੁਝ ਬੋਲਦੇ ਆ। ਅਸਲ ਦੇ ਵਿੱਚ ਤਾਂ ਗੱਲ ਇਹ ਆ ਸਾਧ ਸੰਗਤ ਜੀ, ਜਿੱਥੇ ਵੀ ਮੌਕਾ ਮਿਲਦਾ ਨਾ, ਤੁਸੀਂ ਫ੍ਰੀ ਹੋ ਕੰਮ ਤੋਂ, ਕੋਈ ਕੰਮ ਨਹੀਂ ਤੁਹਾਡਾ, ਬੇਫਿਕਰ ਹੋ ਕੇ ਤੁਸੀਂ ਮੋਬਾਈਲ ਤੋਂ ਬਾਣੀ ਪੜ੍ਹ ਸਕਦੇ ਹੋ। ਕਿਉਂਕਿ ਹੁਣ ਆਪਾਂ ਨੂੰ ਵੀ ਪਤਾ ਕਿ gutka sahib ਆਪਾਂ ਹਰ ਜਗ੍ਹਾ ਤੇ ਨਹੀਂ ਲਿਜਾ ਸਕਦੇ, ਕਿਉਂਕਿ ਇਹ ਗੱਲਾਂ ਜਿਹੜੀਆਂ ਹਨ ਇਹਨਾਂ ਵਿੱਚ ਕਈ ਵਾਰ ਅਸੀਂ ਉਲਝ ਕੇ ਰਹਿ ਜਾਂਦੇ ਹਾਂ। ਕਈ ਤਾਂ ਇਸ ਕਰਕੇ ਨਹੀਂ ਬਾਣੀ ਪੜ੍ਹਦੇ ਵੀ ਕਿਤੇ ਗਲਤ ਬਾਣੀ ਨਾ ਪੜ੍ਹੀ ਜਾਵੇ, ਪਰ ਉਹਨਾਂ ਨੂੰ ਪਤਾ ਹੀ ਨਹੀਂ ਕਿ gurbani ਨਾ ਪੜ੍ਹਨਾ ਦੁਨੀਆ ਦੀ ਸਭ ਤੋਂ ਵੱਡੀ ਗਲਤੀ ਆ। ਕਈ ਵਾਰੀ ਲੋਕ ਇਸ ਤਰ੍ਹਾਂ ਹੀ ਨਹੀਂ ਬਾਣੀ ਪੜ੍ਹ ਰਹੇ ਵੀ ਅਸੀਂ ਨਹੀਂ ਬਾਣੀ ਪੜ੍ਹਨੀ, ਗਲਤ ਪੜ੍ਹੀ ਜਾਊਗੀ, ਇਸ ਤਰ੍ਹਾਂ ਸਾਥੋਂ ਮਰਿਆਦਾ ਨਹੀਂ ਰੱਖੀ ਜਾਣੀ। ਨਹੀਂ, ਐਵੇਂ ਤਾਂ ਤੁਸੀਂ ਵੱਡੀ ਗਲਤੀ ਕਰੀ ਜਾਂਦੇ ਆ। ਗੁਰੂ ਸਾਹਿਬ ਜੀ ਦਾ ਵੀ ਫਰਮਾਨ ਆ ਨਾ ਇਹ ਗੱਲ ਨੂੰ ਲੈ ਕੇ, ਪੜ੍ਹ ਅੱਖਰ ਇਹੋ ਬੁੱਝੀਐ, ਮੂਰਖੈ ਨਾਲ ਨਾ ਲੁੱਝੀਐ। ਲੋਕ ਜਿਹੜੇ ਆ ਬਾਣੀ ਘੱਟ ਪੜ੍ਹਦੇ ਆ, ਬਹਿਸਦੇ ਜ਼ਿਆਦਾ ਨੇ, ਇਹੀ ਸਭ ਤੋਂ ਵੱਡੀ ਮੂਰਖਤਾ ਵਾ। ਤੁਸੀਂ ਭਾਈ ਜਦੋਂ gutka sahib ਤੋਂ ਬਾਣੀ ਪੜ੍ਹੋਗੇ, ਤੁਹਾਡੇ ਬੱਚੇ ਵੀ ਸਿੱਖਣਗੇ ਤੁਹਾਡੇ ਵੱਲ ਵੇਖ ਕੇ, ਕਿਉਂਕਿ ਬੱਚੇ ਜਿਹੜੇ ਆ ਤੁਸੀਂ ਅਕਸਰ ਦੇਖਿਆ ਹੋਣਾ ਉਹ ਨਕਲ ਕਰਦੇ ਆ। ਜਦੋਂ ਤੁਸੀਂ ਜਿਸ ਢੰਗ ਦੇ ਨਾਲ ਤਰੀਕੇ ਨਾਲ ਗੁਰੂ ਘਰ ਜਾਓਗੇ, ਜਿਵੇਂ ਮੱਥਾ ਟੇਕੋਗੇ, ਪਰਿਕਰਮਾ ਕਰੋਗੇ, ਉਹ ਤੁਹਾਨੂੰ ਵੇਖ ਕੇ ਉਵੇਂ ਹੀ ਕਰਨਗੇ। ਹੁਣ ਜੇ ਤੁਸੀਂ ਮੋਬਾਈਲ ਫੋਨ ਤੋਂ ਦੇਖ ਕੇ ਪਾਠ ਕਰੋਗੇ, ਉਹ ਉੱਦਾਂ ਹੀ ਲੱਗ ਜਾਣਗੇ। ਜੇ gutka sahib ਤੋਂ ਵੇਖ ਕੇ ਕਰੋਗੇ, ਉਹ ਉੱਦਾਂ ਲੱਗ ਜਾਣਗੇ। ਬੱਚਿਆਂ ਨੂੰ ਮਰਿਆਦਾ ਕਿਵੇਂ ਸਿਖਾਉਣੀ ਆ, ਇਹ ਮਾਤਾ ਪਿਤਾ ਤੇ ਪੂਰਾ ਨਿਰਭਰ ਆ, ਕਿਉਂਕਿ ਬੱਚੇ ਮਾਤਾ ਪਿਤਾ ਕੋਲ ਹੀ ਰਹਿੰਦੇ ਆ ਬਚਪਨ ਵਿੱਚ, ਬਾਅਦ ਵਿੱਚ ਆਪਾਂ ਉਹਨਾਂ ਨੂੰ ਸਕੂਲ 'ਚ ਪੜ੍ਹਨ ਭੇਜਦੇ ਆ। ਇਹ ਗੱਲ ਬੜੀ ਜ਼ਰੂਰੀ ਆ ਵੀ ਜੇ ਤੁਸੀਂ ਰਹਿਤ ਮਰਿਆਦਾ ਵਿੱਚ ਰਹੋਗੇ, ਤੁਹਾਡੇ ਬੱਚੇ ਤੁਹਾਡਾ ਸਤਿਕਾਰ ਵੀ ਕਰਨਗੇ, ਤੁਹਾਡੇ ਤੋਂ ਪ੍ਰਭਾਵਿਤ ਵੀ ਹੋਣਗੇ। ਜੇ ਤੁਸੀਂ ਮਰਿਆਦਾ ਤੋੜ ਕੇ ਚੀਜ਼ਾਂ ਕਰੋਗੇ, ਫਿਰ ਉਹ ਕਿਵੇਂ ਸਿੱਖਣਗੇ? ਤਾਂ ਗੁਰੂ ਸਾਹਿਬ ਦੀ ਜਿਹੜੀ ਬਾਣੀ ਆ, ਇਹਨੂੰ gutka sahib ਤੋਂ ਹੀ ਪੜ੍ਹਨਾ ਚਾਹੀਦਾ। ਪਹਿਲੀ ਸ਼ਰਤ ਤਾਂ ਇਹੀ ਆ, ਪੋਥੀ ਸਾਹਿਬ ਤੋਂ ਪੜ੍ਹਨਾ ਚਾਹੀਦਾ।
ਜਾਂ ਫਿਰ ਉਹ ਸਟੀਕ ਹਨ ਜਿਹੜੀਆਂ ਵਿਆਖਿਆਕਾਰ ਜਿਹੜੇ ਹਨ ਉਹਨਾਂ ਨੇ ਕੀਤੀਆਂ, ਉਹ ਸਟੀਕ ਦੀ ਵਰਤੋਂ ਵੀ ਆਪਾਂ ਕਰ ਸਕਦੇ ਹਾਂ। ਪਰ ਇੱਥੇ ਦੱਸਣਾ ਬੜਾ ਜ਼ਰੂਰੀ ਆ, ਜਦੋਂ gutka sahib ਆਪਾਂ ਹਰ ਜਗ੍ਹਾ ਨਹੀਂ ਲਿਜਾ ਸਕਦੇ, ਵਿਹਲੇ ਹਾਂ, ਨਿੰਦਿਆ ਚੁਗਲੀ ਨਾਲੋਂ ਤਾਂ ਚੰਗਾ ਹੀ ਆ ਕਿ ਮੋਬਾਈਲ ਫੋਨ ਤੋਂ ਬਾਣੀ ਪੜ੍ਹੀ ਜਾਵੇ। ਅਸੀਂ ਨਿੰਦਿਆ ਕਰਨ ਤੋਂ ਬਚ ਜਾਂਦੇ ਹਾਂ, ਕਿਉਂਕਿ ਬੰਦੇ ਦਾ ਸੁਭਾਅ ਇਹ ਆ, ਜਦੋਂ ਵਿਹਲਾ ਹੁੰਦਾ, ਵਿਹਲਾ ਮਨ ਸ਼ੈਤਾਨ ਦਾ ਘਰ ਬਣ ਜਾਂਦਾ। ਇਦੋਂ ਤਾਂ ਚੰਗੀ ਗੱਲ ਆ ਨਾ ਵੀ ਤੁਸੀਂ ਬਾਣੀ ਪੜ੍ਹ ਰਹੇ ਹੋ, ਚਲੋ ਕਮ ਸੇ ਕਮ ਤੁਹਾਡੀਆਂ ਅੱਖਾਂ ਜਿਹੜੀਆਂ ਸਤਿਗੁਰੂ ਮਹਾਰਾਜ ਦੀ ਬਾਣੀ ਦੇ ਦਰਸ਼ਨ ਤਾਂ ਕਰ ਰਹੀਆਂ ਨੇ, ਜੀਭ ਜਿਹੜੀ ਆ ਬਾਣੀ ਜਪ ਰਹੀ ਆ, ਕੁਝ ਮਾੜਾ ਤਾਂ ਨਹੀਂ ਹੋ ਰਿਹਾ। ਇਹ ਚੀਜ਼ਾਂ ਮਨ ਵਿੱਚ ਲੈ ਕੇ ਚੱਲਣੀਆਂ। ਕੁਝ ਲੋਕ ਬਹਿਸਬਾਜ਼ੀਆਂ ਵਿੱਚ ਪੈ ਜਾਂਦੇ ਆ, ਆਹ ਨਹੀਂ ਕਰਨਾ, ਇਹ ਨਹੀਂ ਕਰਨਾ, ਉਹਨਾਂ ਚੱਕਰਾਂ ਦੇ ਵਿੱਚ ਤੁਸੀਂ ਨਹੀਂ ਪੈਣਾ ਜੀ, ਕਿਉਂਕਿ ਇਹ ਉਹੀ ਲੋਕ ਨੇ ਜਿਹੜੇ ਆਪ ਬਾਣੀ ਨਾਲੋਂ ਟੁੱਟੇ ਨੇ ਤੇ ਉਹ ਨਹੀਂ ਚਾਹੁੰਦੇ ਤੁਸੀਂ ਬਾਣੀ ਨਾਲ ਜੁੜੋ। ਅੱਜ ਦਾ ਜਿਹੜਾ ਜ਼ਮਾਨਾ ਹੈ, ਟੈਕਨੋਲੋਜੀ ਦਾ ਜ਼ਮਾਨਾ, ਵਿਗਿਆਨਕ ਯੁੱਗ ਆ, ਇਹਦੇ ਵਿੱਚ ਨਵੀਆਂ-ਨਵੀਆਂ ਚੀਜ਼ਾਂ ਆ ਰਹੀਆਂ ਨੇ। ਕੁਝ ਐਪਲੀਕੇਸ਼ਨਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਤਾਂ ਗੁਰਮੁਖ ਪਿਆਰਿਓ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਕਈ ਜਿਹੜੇ ਵਿਦਵਾਨ ਆ ਉਹਨਾਂ ਦੇ ਅਰਥ ਵੀ ਖੁੱਲ੍ਹ ਜਾਂਦੇ ਆ। gurbani ਦੀ ਇੱਕ ਪੰਕਤੀ ਆ, ਉਹਨਾਂ ਵਿਦਵਾਨਾਂ ਦੁਆਰਾ ਕੀਤੇ ਅਰਥ ਵੀ ਖੁੱਲ੍ਹ ਜਾਂਦੇ ਆ, ਜੋ ਕਿ ਇੱਕ ਸਾਰ ਇਸ ਤਰ੍ਹਾਂ ਪੁਸਤਕਾਂ ਖਰੀਦ ਕੇ, ਕਿਤਾਬਾਂ ਖਰੀਦ ਕੇ, ਟੀਕੇ ਖਰੀਦ ਕੇ ਪੜ੍ਹਨਾ ਬਹੁਤ ਅਸੰਭਵ ਆ ਕੁਝ ਵੀਰਾਂ ਲਈ, ਭੈਣਾਂ ਲਈ। ਤੁਸੀਂ ਬੜਾ ਕੁਝ ਸਿੱਖ ਸਕਦੇ ਹੋ, ਮੋਬਾਈਲ ਫੋਨ ਦੇ ਵਿੱਚ ਬੜਾ ਕੁਝ ਚੰਗਾ ਹੈ, ਪਰ ਲੋੜ ਆ ਸਿੱਖਣ ਦੀ। ਗੁਰੂ ਮਹਾਰਾਜ ਨੇ ਸਾਨੂੰ ਸਿੱਖ ਬਣਾਇਆ। ਜਿੱਥੇ ਰਹਿਤ ਮਰਿਆਦਾ ਦੀ ਗੱਲ ਆਉਂਦੀ ਆ, ਉੱਥੇ ਤੁਹਾਨੂੰ ਦੱਸ ਦਿੱਤਾ ਕਿ gutka sahib ਤਾਂ ਸਾਡਾ ਇੱਕ ਅੰਗ ਆ। ਹੁਣ ਪੁਰਾਤਨ ਗੁਰਸਿੱਖ ਜਿਹੜੇ ਹਨ ਉਹਨਾਂ ਦਾ ਤੁਸੀਂ ਜੀਵਨ ਦੇਖੋ, ਉਹ gutka sahib ਤੋਂ ਪਾਠ ਕਰਦੇ ਹੁੰਦੇ ਸੀ। ਉਸ ਵਕਤ ਆਹ ਚੀਜ਼ਾਂ ਉਪਲਬਧ ਨਹੀਂ ਸੀਗੀਆਂ। ਜੇ ਅੱਜ ਕੋਈ ਇਹ ਯੁੱਗ ਦੇ ਹਿਸਾਬ ਨਾਲ ਵਿਹਲੇ ਸਮੇਂ ਵਿੱਚ ਮੋਬਾਈਲ ਫੋਨ ਤੋਂ ਬਾਣੀ ਪੜ੍ਹ ਵੀ ਲੈਂਦਾ, ਇਹਦੇ ਵਿੱਚ ਵੀ ਕੋਈ ਹਰਜ ਨਹੀਂ ਹੈਗਾ, ਇਹਦੇ ਵਿੱਚ ਵੀ ਕੋਈ ਗਿਲਾ ਨਹੀਂ, ਇਹਦੇ ਵਿੱਚ ਵੀ ਕੋਈ ਇਸ ਤਰ੍ਹਾਂ ਰੋਸ ਵਾਲੀ ਤਾਂ ਗੱਲ ਹੈ ਨਹੀਂ। ਚੰਗੀ ਗੱਲ ਹੀ ਆ ਵੀ ਉਹਨੇ ਬਾਣੀ ਪੜ੍ਹੀ ਆ, ਉਹਨੇ ਕੋਈ ਆਪਣਾ ਸਮਾਂ ਬਰਬਾਦ ਨਹੀਂ ਕੀਤਾ। ਹੁਣ ਕੁਝ ਬੱਚੇ ਆ ਜਿਹੜੇ ਮੋਬਾਈਲ ਵਿੱਚੋਂ ਪਾਠ ਕਰ ਲੈਂਦੇ ਨੇ, ਜਦੋਂ ਕਾਲਜ ਪੜ੍ਹਨ ਜਾਂਦੇ ਨੇ ਰਸਤੇ ਵਿੱਚ ਜਾਂ ਬੱਸਾਂ ਵਿੱਚ ਅਸੀਂ ਸਫ਼ਰ ਕਰਦੇ ਹਾਂ, ਕੁਝ ਵੀਰ ਨੇ ਜਿਹੜੇ ਕੰਮ ਧੰਦਿਆਂ 'ਤੇ ਜਾਂਦੇ ਆ, ਸਵੇਰੇ ਉਹਨਾਂ ਨੇ ਸਵਖਤੇ ਜਾਣਾ ਹੁੰਦਾ, ਉਹਨਾਂ ਤੋਂ ਨਹੀਂ ਪਾਠ ਪੜ੍ਹਿਆ ਜਾਂਦਾ, ਰਸਤੇ ਵਿੱਚੋਂ ਕਰ ਲੈਂਦੇ ਆ। ਬੜੇ ਤਰੀਕੇ ਆ ਰੱਬ ਨਾਲ ਜੁੜਨ ਦੇ, ਬਾਣੀ ਨਾਲ ਜੁੜਨ ਦੇ, ਬਸ ਤੁਹਾਡੇ ਅੰਦਰ ਸ਼ਰਧਾ ਹੋਵੇ, ਭਾਵਨਾ ਹੋਵੇ। ਬਾਕੀ ਜਦੋਂ ਆਪਾਂ ਮੋਬਾਈਲ ਫੋਨ ਨੂੰ ਉਹਦੇ ਵਿੱਚ ਆਪਾਂ ਉਹੋ ਜਿਹੀ ਐਪਲੀਕੇਸ਼ਨ ਖੋਲ੍ਹਦੇ ਹਾਂ, ਤਾਂ ਉਸ ਵਕਤ ਸਾਨੂੰ gurbani ਵਾਲੀ ਐਪਲੀਕੇਸ਼ਨ ਖੋਲ੍ਹਣ ਸਮੇਂ ਸਿਰ ਢੱਕਣਾ ਬੜਾ ਜ਼ਰੂਰੀ ਆ। ਉਸ ਵਕਤ ਜੇ ਅਸੀਂ ਸ਼ਰਧਾ ਆਪਾਂ ਵੇਖ ਸਕਦੇ ਹਾਂ ਵੀ ਸ਼ਰਧਾ ਧਾਰ ਕੇ ਬਾਣੀ ਪੜ੍ਹਨੀ ਆ, ਜੋੜੇ ਵੀ ਉਤਾਰ ਸਕਦੇ ਹਾਂ। ਕਈ ਜਗ੍ਹਾ ਇਹੋ ਜਿਹੀਆਂ ਹੁੰਦੀਆਂ ਉੱਥੇ gutka sahib ਤਾਂ ਨਹੀਂ ਹੁੰਦਾ, ਮੋਬਾਈਲ ਫੋਨ ਵਿੱਚ ਬਾਣੀ ਪੜ੍ਹਦੇ ਹਾਂ, ਜੋੜੇ ਵੀ ਤੁਸੀਂ ਉਤਾਰ ਸਕਦੇ ਹੋ। ਇਹ ਗੱਲਾਂ ਬਹੁਤ ਜ਼ਰੂਰੀ ਹਨ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਇਹ ਦੁਬਿਧਾ ਜਿਹੜੀ ਆ ਇਹ ਦੂਰ ਹੋ ਜਾਂਦੀ ਆ ਜਿਹੜੀ ਮਨ ਵਿੱਚ ਸਾਡੇ ਪਈ ਹੋਈ ਆ। ਮੂਰਖਾਂ ਨਾਲ ਬਹਿਸਣਾ ਨਹੀਂ ਚਾਹੀਦਾ ਕਦੇ ਵੀ। ਬਾਣੀ ਪੜ੍ਹਨੀ ਚਾਹੀਦੀ ਵੱਧ ਤੋਂ ਵੱਧ, ਬਾਣੀ ਕੰਠ ਵੀ ਕਰਨੀ ਚਾਹੀਦੀ ਆ, ਬਾਣੀ ਦੇ ਅਰਥ ਵੀ ਸਮਝਣੇ ਚਾਹੀਦੇ ਆ, ਬਾਣੀ ਤੇ ਅਮਲ ਵੀ ਕਮਾਉਣਾ ਚਾਹੀਦਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।